ਐਂ ਕਰਨਾ ਪਊਗਾ। ਨਹੀਂ ਤਾਂ ਮਰਵਾ ਕੇ ਰੱਖ ਦੇਣਾ ਇਹਨੇ। ਇਹਦਾ ਹੱਲ ਰਾਤ ਨੂੰ ਕਰੂੰਗੀ। ਬੜਾ ਸੌਖਾ ਹੁੰਦਾ ਕੰਮ ਆ। ਇਹਨੂੰ ਬੋਰੀ 'ਚ ਪਾ ਦਿੰਦੀ ਹਾਂ, ਫਿਰ ਸੱਟ ਕੇ ਆਉਂਗੀ। ਹਾਏ।
ਹਾਏ।
ਆ ਗਈ ਮੰਮੀ?
ਆ ਗਈ।
ਪਤਾ ਲੱਗਿਆ ਵੰਸ਼ ਦਾ?
ਕੁਛ ਪਤਾ ਨਹੀਂ ਲੱਗਿਆ kamo, ਸਾਰੇ ਪਿੰਡ ਚ ਗੇੜੇ ਦੇ ਆਂਦੇ, ਸਰਪੰਚ ਕੋਲੇ ਵੀ ਗਈ ਸੀ। ਸਰਪੰਚ ਤਾਂ ਕਹਿੰਦਾ ਹੋਕਾ ਦਵਾ ਦੋ, ਕਹਿੰਦਾ ਆ ਜਾਊਗਾ ਕਿਸੇ ਪਾਸੇ।
ਹਾਂ, ਫਿਰ ਆਪਾਂ ਹੋਕਾ ਦਵਾ ਦਿੰਨੇ ਆਗੇ।
ਹੋਕਾ ਦਵਾਇਆ ਏ, ਜੇ ਕਿਤੇ ਜਵਾਕ ਆਸੇ ਪਾਸੇ ਹੁੰਦਾ ਤਾਂ ਹੋਕਾ ਸੁਣ ਕੇ ਆ ਜਾਂਦਾ।
ਨਾ, ਮੈਂ ਵੀ ਗਈ ਸੀ ਰੂਬੀ ਕੇ ਘਰੇ, ਨਾ ਉੱਧਰ ਆ। ਚੱਲ ਮੇਰੀ ਗੱਲ ਸੁਣ, ਕੋਈ ਨਾ ਟੈਨਸ਼ਨ ਨਾ ਲੈ, ਪਾਣੀ ਲੈ ਕੇ ਆਵਾਂ?
ਮੇਰੇ ਪਾਣੀ ਕਿੱਥੇ ਲੰਘਦਾ, ਕੱਲਾ ਕੱਲਾ ਮੇਰਾ ਜਵਾਕ ਸੀ, ਪਤਾ ਨਹੀਂ ਕਿੱਥੇ ਹੋ ਕਿੱਥੇ ਨਾ।
ਲੈ।
ਪਤਾ ਨਹੀਂ ਪਾਣੀ ਦੀ ਘੁੱਟ ਨਸੀਬ ਹੋਈ ਹੋ ਕਿ ਨਾ ਹੋਣੋ।
ਦੇਖੀ ਆ ਕੀ, ਤੂੰ ਤਾਂ ਐਵੇਂ ਰੋਣ ਲੱਗ ਗਈ ਹੈਗੀ। ਆ ਜਾਊਗਾ ਵੰਸ਼।
ਤੈਨੂੰ ਐਵੇਂ ਲੱਗਦਾ, ਤੈਨੂੰ ਪਤਾ ਉਹਨੂੰ ਦੇਖੇ ਬਿਨਾਂ ਮੇਰੀਆਂ ਆਂਦਰਾਂ ਨਹੀਂ ਸੀ ਠਰਦੀਆਂ, ਜਿਹੜਾ ਹੁਣ ਉਹਦਾ ਸਬਰ ਭਰੀ ਬੈਠੀ ਆ ਵੀ ਪਤਾ ਨਹੀਂ ਜਵਾਕ ਮੇਰਾ ਕਿੱਥੇ ਹੋਊ ਕਿੱਥੇ ਨਾ।
ਮੈਨੂੰ ਲੱਗਦਾ ਨਾ ਤੂੰ ਤਾਂ ਐਵੇਂ ਟੈਨਸ਼ਨ ਲਈ ਜਾਨੀ ਆ। ਚਾਹ ਬਣਾ ਦਿੰਨੀ ਆ ਘੁੱਟ।
ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ, ਜਿੰਨਾ ਚਿਰ ਜਵਾਕ ਮੇਰੇ ਅੱਖਾਂ ਸਾਹਮਣੇ ਨਹੀਂ ਆਉਂਦਾ, ਮੇਰੇ ਤੋਂ ਪਾਣੀ ਦੀ ਘੁੱਟ ਵੀ ਨਹੀਂ ਲੰਘਦੀ ਹੈਗੀ। ਹਾਰ ਕੇ ਹੁਣ ਤੇਰੇ ਪਿਓ ਨੂੰ ਥਾਣੇ 'ਚ ਭੇਜਿਆ।
ਥਾਣੇ? ਥਾਣੇ ਕਾਹਦੇ ਵਾਸਤੇ?
ਇਹੋ ਜਿਹੇ ਕੇਸ ਦਾ kamo ਥਾਣੇ ਵਾਲੇ ਹੀ ਨਿਬੇੜਦੇ ਹੁੰਦੇ ਨੇ ਜਾਂ ਕੋਰਟ ਕਚਹਿਰੀਆਂ 'ਚ ਨਿਬੜਦੇ ਹੁੰਦੇ ਨੇ।
ਨਾ ਮੰਮੀ, ਇਹ ਥਾਣੇ ਵਾਲੀ ਕਿਹੜੀ ਗੱਲ ਸੀਗੀ? ਆਪਾਂ ਰਲ ਮਿਲ ਕੇ ਬੰਸ਼ ਨੂੰ ਲੱਭ ਲੈਣਾ ਸੀਗਾ। ਐਡੀ ਕਿੱਡੀ ਕੁ ਗੱਲ ਹੈ ਥਾਣੇ ਵਾਲੀ?
ਨਾ, ਇੱਕ ਗੱਲ ਦੱਸ kamo, ਤੜਕੇ ਤੂੰ ਮੁੰਡੇ ਨੂੰ ਕਿੰਨੇ ਕੁ ਵਜੇ ਘਰੇ ਛੱਡ ਕੇ ਗਈ ਸੀ?
ਮੰਮੀ, ਜਾਂਦੀ ਹੋਈ ਉਹਨੂੰ ਮੈਂ 20 ਰੁਪਏ ਦੀ ਚੀਜ਼ ਦਵਾ ਕੇ ਗਈ ਆ। ਕਹਿੰਦਾ ਦੀਦੀ ਮੈਂ ਖੇਡ ਲੂੰਗਾ। ਜਦੋਂ ਮੈਂ ਘਰੇ ਆਈ ਆ ਉਦੋਂ ਗਲੀ 'ਚ ਖੇਡੀ ਜਾਂਦਾ ਸੀ। ਮੈਂ ਚਾਹ ਵੀ ਬਣਾ ਕੇ ਦਿੱਤੀ ਆ, ਦੋ ਵਾਲੀ ਚਾਹ ਪੀ ਕੇ ਉਹ ਖੇਡਣ ਗਿਆਗਾ।
ਤੇ ਕੁਝ ਤਾਂ ਦੱਸ ਕੇ ਗਿਆ ਹੋਣਾ ਪੁੱਤ ਵੀ ਕਿੱਥੇ ਜਾਣਾ ਦੀਦੀ ਮੈਂ, ਕਿੱਥੇ ਨਹੀਂ।
ਤੈਨੂੰ ਵੀ ਪਤਾ ਮੰਮੀ, ਉਹ ਕਿੰਨਾ ਕੁ ਦੱਸ ਕੇ ਜਾਂਦਾ ਮੈਂ ਕਿਹਦੇ ਘਰੇ ਖੇਡਦਾ। ਉਹ ਤਾਂ ਘਰੋਂ ਐ ਕਹਿ ਜਾਂਦਾ ਮੈਂ ਤਾਂ ਆਪਦੇ ਦੋਸਤਾਂ ਕੋਲ ਚੱਲਿਆ ਖੇਡਣ। ਹੁਣ ਕੀ ਪਤਾ ਕਿਹਦੇ ਘਰੇ ਗਿਆ ਹੋਊਗਾ। ਮੈਨੂੰ ਲੱਗਦਾ ਨਾ ਉਹ ਕਿਸੇ ਦੇ ਊਂ ਘਰੇ ਘੁਰੇ ਖੇਡਦਾ ਹੋਣਾ, ਬਾਹਰ ਨਹੀਂ ਖੇਡਦੇ ਹੋਣੇ, ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾਗਾ।
ਚੱਲ ਕੋਈ ਨਾ।
ਆ ਜਾਊਗਾ, ਹਜੇ ਕਿਹੜਾ ਇੰਨਾ ਹਨੇਰਾ ਹੋਇਆ।
kamo, 2 ਵਜੇ ਦੀ ਗੱਲ ਹੈ ਇਹ, ਤੇ ਟਾਈਮ ਦੇਖ ਲਾ, 7:30 8 ਵਜੇ ਪਏ ਨੇ, ਹਜੇ ਤੱਕ ਨਹੀਂ ਜਵਾਕ ਘਰੇ ਆਇਆ। ਬੰਦੇ ਨੂੰ ਮਾੜਾ ਮੋਟਾ ਤਾਂ ਪਤਾ ਲੱਗਦਾ ਹੀ ਵੀ ਇਹ ਫਲਾਨਿਆਂ ਦਾ ਜਵਾਕ ਹੈ, ਉਹਨਾਂ ਦੇ ਘਰੇ ਭੇਜ ਦਈਏ। ਹੋਕੇ ਤਾਂ ਸੁਣੇ ਹੀ ਹੋਣਗੇ ਲੋਕਾਂ ਨੂੰ।
ਉਹ ਤਾਂ ਠੀਕ ਆ ਮੰਮੀ, ਪਰ ਹੁਣ ਡੈਡੀ ਤਾਂ ਥਾਣੇ ਵਗ ਗਿਆ। ਥਾਣੇ ਵਾਲੇ ਕੀ ਹੱਲ ਕਰਨਗੇ? ਜਵਾਕ ਆ ਜਾਊਗਾ। ਤੂੰ ਐ ਕਰ, ਮੇਰੀ ਗੱਲ ਸੁਣ।
ਹਾਂ।
ਜਿਹੜਾ ਖੂਹ ਕੰਨੀ ਨੀ ਘਰ ਹੈਗਾ ਗਾ, ਜਿਹੜੀ ਆਂਗਣਵਾੜੀ 'ਚ ਲੱਗੀ ਹੋਈ ਆ, ਉਹਨਾਂ ਦੇ ਜਵਾਕ ਆਪਣੇ ਪੰਛ ਨਾਲ ਖੇਡਦੇ ਹੁੰਦੇ ਸੀ।
ਹਾਂ। ਹਾਂ।
ਤੂੰ ਉਹਨਾਂ ਦੇ ਘਰੇ ਜਾ ਕੇ ਆ।
ਹਾਂ, ਉਹ ਖੂਹ ਵਾਲਿਆਂ ਦਾ ਘਰ ਤਾਂ ਮੇਰੇ ਯਾਦ ਹੀ ਨਹੀਂ ਸੀ।
ਹਾਂ ਦੇਖ ਲੈ, ਹੁਣ ਦੂਰ ਆ, ਪਰ ਤੂੰ ਉਹਨਾਂ ਦੇ ਘਰੇ ਜਾ ਕੇ ਆ।
ਚਲ ਕੋਈ ਨਾ, ਮੈਨੂੰ ਜਾਂਦੀ ਨੂੰ ਨਾ ਟਾਈਮ ਲੱਗ ਜੂ ਪੁੱਤ।
ਉਹ ਤਾਂ ਪਤਾ, ਹੁਣ ਤੂੰ ਜਾ ਕੇ ਆ, ਫਿਰ ਕਵੇਲਾ ਹੋ ਜਾਊਗਾ।
ਤੂੰ ਨਾ ਬਾਹਰ ਡਾਲ ਅੰਦਰੋਂ ਅੱਜ ਕੱਲ
ਬਾਹਰ ਤਾਂ ਕਾਹਦਾ ਲਾਉਣਾਗਾ, ਮੈਂ ਪਾਣੀ ਪੂਣੀ ਲਿਆ ਕੇ ਰੱਖੂੰਗੀ।
ਟਾਈਮ ਬਹੁਤ ਮਾੜਾ ਗਾ, ਤੇ ਨਾਲੇ ਹਾਂ ਗੁਰਦੁਆਰੇ ਚੋਂ ਪਾਣੀ ਭਰ ਲਈ, ਤੈਨੂੰ ਪਤਾ ਆਪਣੇ ਪਾਣੀ ਹੈ ਨਹੀਂਗਾ, ਮੁੱਕਿਆ ਪਿਆਗਾ। ਚਲ ਮੈਂ ਮੁੰਡੇ ਨੂੰ ਦੇਖ ਕੇ ਆਉਣੀ ਆ, ਕੀ ਪਤਾ ਸੱਚੀ ਉਹਨਾਂ ਦੇ ਘਰੇ ਹੀ ਨਾ ਬੈਠਾ ਹੋਵੇ, ਨਾ ਸੁਣਿਆ ਹੋਵੇ ਹੋਕਾ ਵੀ ਉਹਨੂੰ।
ਮੈਂ ਲੈ ਆਉਂਗੀ ਕੋਈ ਨਾ। ਹਾਂ, ਉਹਨਾਂ ਦੇ ਘਰੇ ਹੀ ਹੋਊਗਾ, ਤੂੰ ਵਗ ਜਾ।
ਠੀਕ ਆ, ਜਾਨੀ ਆ ਮੈਂ। ਹਾਂ, ਹੇ ਵਾਹਿਗੁਰੂ, ਉਹਨਾਂ ਦੇ ਘਰੇ ਹੀ ਹੋਵੇ ਮੇਰਾ ਪੁੱਤ।
ਮੰਮੀ ਤਾਂ ਵਗ ਗਈ, ਮੈਨੂੰ ਕੋਈ ਹੱਲ ਕਰਨਾ ਪਊਗਾ। ਹਾਂ, ਮੰਮੀ ਤਾਂ ਘੰਟਾ ਨਹੀਂ ਆਉਂਦੀ, ਘੰਟੇ 'ਚ ਮੇਰਾ ਕੰਮ ਹੋ ਜਾਊਗਾ। ਹਾਏ ਰੱਬਾ।
ਕਿਹੜੀ ਬਿਪਤਾ 'ਚ ਫਸ ਗਈ ਮੈਂ। ਹਾਏ। ਹਾਏ। ਸ਼ੁਕਰ ਆ, ਦਿਮਾਗ ਕੰਮ ਕਰ ਗਿਆ। ਐਂ ਕਰਨਾ ਪਊਗਾ, ਨਹੀਂ ਤਾਂ ਮਰਵਾ ਕੇ ਰੱਖ ਦੇਣਾ ਇਹਨੇ। ਇਹਦਾ ਹੱਲ ਰਾਤ ਨੂੰ ਕਰੂੰਗੀ। ਬੜਾ ਸੌਖਾ ਹੁੰਦਾ ਕੰਮ। ਇਹਨੂੰ ਬੋਰੀ 'ਚ ਪਾ ਦਿੰਦੀ ਹਾਂ, ਫਿਰ ਸੱਟ ਕੇ ਆਉਂਗੀ। ਹਾਏ। ਹਾਏ। ਗੱਟੇ ਨੂੰ ਤਾਂ ਟਿਕਾਣੇ ਲਾਉਣਾ ਪਊਗਾ। ਇਹਨੂੰ ਤਾਂ ਟਿਕਾਣੇ ਰਾਤ ਨੂੰ ਵੀ ਲਾ ਸਕਦੀ ਹਾਂ। ਕੇਰਾਂ ਇਹਨੂੰ ਆਸੇ ਪਾਸੇ ਕਰਾਂ।
ਮੰਮੀ ਵੀ ਨਾ ਆ ਜੇ ਕਿਤੇ, ਇਹ ਤਾਂ ਬਹੁਤ ਦੂਰ ਆ ਗਈ। ਇੱਥੇ ਸਿੱਟ ਦਿੰਨੀ ਆ ਕੱਪੜੇ, ਆਪੇ ਸ਼ੱਕ ਉਲਟ ਪਾਸੇ ਜਾਊਗਾ। ਬੋਰੀ ਤਾਂ ਮੈਂ ਰਾਤ ਨੂੰ ਟਿਕਾਣੇ ਲਾ ਦੂੰ ਜਦੋਂ ਸੌਂ ਗਏ। ਹੁਣ ਤਾਂ ਡੈਡੀ ਪੁਲਿਸ ਕੋਲੇ ਪਹੁੰਚ ਗਿਆ। ਪੁਲਿਸ ਤਾਂ ਬਾਹਲੀ ਭੈੜੀ ਛਾਣਬੀਣ ਕਰਦੀ ਹੈਗੀ। ਇੱਥੇ ਹੀ ਸਿੱਟ ਦਿੰਨੀ ਹੈਗੀ, ਇੱਥੇ ਹੀ ਸਿੱਟ ਦਿੰਨੀ ਆ।
ਕੁੜੀ ਜੀ ਪਤਾ ਨਹੀਂ ਕਿੱਧਰ, ਮੈਨੂੰ ਲੱਗਦਾ ਉਹੀ ਆ ਗਈ। ਆ ਜਾ, ਬਾਹਰ ਖੁੱਲਾ ਹੀ ਆ।
ਰਮਨ।
ਬੱਗੀ ਆ। ਹਾਂ ਭੈਣੇ, ਠੀਕ ਆ ਬਸ।
ਕਿਵੇਂ ਰਮਨ? ਹੋਰ ਕੀ ਬਣਿਆ ਮੁੰਡੇ ਦਾ ਫਿਰ?
ਬਸ ਬਣਨਾ ਕੀ ਆ, ਕੁਛ ਪਤਾ ਨਹੀਂ ਲੱਗਿਆ ਹੈਗਾ। ਸਾਰੇ ਕਿਤੇ ਦੇਖ ਲਿਆ, ਪਤ ਪਤ ਕਰਕੇ ਭਾਲ ਲਿਆ।
ਠੀਕ ਆ, ਤੇ ਉਹ ਖੂਹ ਵਾਲਿਆਂ ਦੇ ਜਾਏ ਸੀ?
ਹਾਂ, ਜਾ ਆਏ ਸੀ, ਉਹ ਵੀ ਕਹਿੰਦੇ ਕਹਿੰਦੇ ਹੈ ਹੀ ਨਹੀਂ ਇੱਥੇ ਦਾ ਮੁੰਡਾ।
ਹਾਏ ਹਾਏ, ਤੈਨੂੰ ਪਤਾ ਹਨਾ ਜਮ ਦਿਨ ਸਿਪ ਚੱਲਿਆ, 2 ਵਜੇ ਦਾ ਗਿਆ ਵਾ।
ਪੁੱਛ ਨਾ।
ਮਾਵਾਂ ਤਾਂ ਜਦੋਂ ਵੱਜ ਜਾਂਦੇ ਆ 5, ਦਿਲ ਡੁੱਬਣ ਲੱਗ ਜਾਂਦੇ ਆ। ਕੱਲਾ ਕੱਲਾ ਸੀਗਾ।
ਵੀ ਭੈਣੇ ਪੁੱਛ ਨਾ, ਪਾਣੀ ਦੀ ਘੁੱਟ ਨੀ ਅੰਦਰ ਲੰਘਦੀ ਹੈਗੀ, ਐ ਲੱਗੀ ਜਾਂਦਾ ਵੀ ਜਵਾਕ ਕਿਹੜੇ ਵੇਲੇ ਆ ਜੇ, ਕਿਹੜੇ ਵੇਲੇ ਆ ਜੇ।
ਹਾਂ, ਇਹ ਤਾਂ ਹੈਗਾ ਗਾ, ਤੁਹਾਨੂੰ ਪਤਾ ਆਪਣੇ ਇਹੀ ਅੱਖਾਂ ਦਾ ਤਾਰੇ ਆ ਹਨਾ ਆਪਣੇ ਤਾਂ।
ਹੋਰ।
ਤੇ kamo?
kamo ਪਾਣੀ ਲੈਣ ਗਈ ਸੀ ਮੈਨੂੰ ਲੱਗਦਾ। ਕਹਿੰਦੀ ਸੀ, ਕਹਿੰਦੀ ਮੰਮੀ ਤੂੰ ਜਾਇਆ ਖੂਹ ਵਾਲਿਆਂ ਦੇ, ਮੈਂ ਪਾਣੀ ਲਿਆਉਣੀ ਆ ਗੁਰਦੁਆਰਿਓਂ। ਪਤਾ ਨਹੀਂ ਉਹ ਵੀ ਨਹੀਂ ਹਜੇ ਤੱਕ ਆਈ।
ਉਹਦਾ ਵੀ ਵਿਚਾਰੀ ਹਨਾ ਨਿਆਣੀ ਆ, ਦਿਮਾਗ ਉਹਦਾ ਘੁੰਮ ਗਿਆ ਹੋਣਾਗਾ।
ਹੋਰ ਇੱਕ ਤਾਂ ਦੋ ਘਰਾਂ ਦੇ ਕੰਮ ਤੇ ਜਾਂਦੀ ਵਿਚਾਰੀ।
ਹਾਂ, ਇਹ ਤਾਂ ਕੰਮ ਦਾ ਵੀ ਔਖਾ ਹੋ ਜਾਂਦਾ ਗਾ।
ਉਹਦਾ ਵੀ ਕੋਈ ਸਾਰਾ ਹੀ ਨਹੀਂ। ਹੋਰ।
ਅਗਲਾ ਹੌਲੀ ਹੌਲੀ ਕਰ ਦਗਾ ਹਨਾ।
ਫਿਰ ਆ ਕੇ ਘਰ ਦਾ ਕਰਦੀ ਹੈਗੀ।
ਹਾਂ, ਇਹ ਤਾਂ ਹੈਗਾ।
ਹੋਰ ਤੂੰ ਦੱਸ, ਤੇਰੇ ਜਵਾਕ ਚੱਲੇ ਠੀਕ ਹੈ ਭੈਣੇ? ਨਿਗਾਹ ਰੱਖਿਆ ਕਰ ਆਪਦੇ ਜਵਾਕਾਂ ਦੀ।
ਨਾ ਨਾ, ਮੈਂ ਤਾਂ ਹੁਣ ਘਰੇ ਹੀ ਹੁੰਨੀ ਆ। ਮੈਂ ਤਾਂ ਹਟ ਗਈ ਜਿੱਥੇ ਕੰਮ ਕਰਦੀ ਸੀ, ਮੈਂ ਤਾਂ ਉੱਥੋਂ ਵੀ ਹਟ ਗਈ। ਮੈਂ ਤਾਂ ਮਿਸਤਰੀ ਨਾਲ ਜਾਂਦੀ ਸੀ। ਮੈਂ ਕਿਹਾ ਨਾ ਵੀ ਗਰਮੀ ਹੋ ਗਈ, ਮੈਂ ਕਿਹਾ ਆਪਦੇ ਜਵਾਕਾਂ ਕੋਲੇ ਨਿਗਾਹ ਰੱਖਿਆ ਕਰਾਂਗੇ।
ਹੋਰ।
ਤੇ ਨਾਲੇ ਲੌਸਮੈਂਟ ਕਰਾਈ ਸੀ, ਉਹਨੂੰ ਸੁਣਿਆ ਨਹੀਂ ਹੋਣਾਗਾ।
ਕੀ ਪਤਾ, ਲੌਸਮੈਂਟ ਕਰਾਈ ਸੀਗੀ, ਸਾਰੇ ਕਿਤੇ ਲੌਸਮੈਂਟ ਕਰਾ ਕਰਾ ਥੱਕ ਗਏ।
ਲੌਸਮੈਂਟ ਕਰਾਈ ਸੀ।
ਹੁਣ ਥਾਣੇ ਚ ਗਿਆ ਤੇਰਾ ਬਾਈ, ਹਜੇ ਤੱਕ ਨਹੀਂ ਉਹ ਵੀ ਆਇਆ।
ਹਾਏ ਹਾਏ, ਹੁਣ ਤਾਂ ਫਿਰ ਥਾਣੇ ਵਾਲਿਆਂ ਦਾ ਕੰਮ ਰਹਿ ਗਿਆ ਹਨਾ, ਹੋਰ ਤਾਂ ਕੀ ਕੰਮ ਹੈਗਾ।
ਹੂੰ।
ਚੱਲ ਮੈਂ ਕਿਹਾ ਮੈਂ ਤਾਂ ਜਾ ਕੇ ਆਉਣੀ ਆ ਰਮਨ ਕੋਲੇ ਤੇ ਪਰ ਮੈਂ ਮਨ ਤਾਂ ਤੈਨੂੰ ਪਤਾ ਖਰਾਬ ਹੋਈ ਜਾਂਦਾ ਹਨਾ, ਜਵਾਕਾਂ ਨਿੱਕੇ ਨਿੱਕੇ ਸੀਗਾ ਵਿਚਾਰਾ, ਖੜਾ ਵਾਲੇ ਸੀ, ਕੱਲਾ ਤਾਂ ਸੀਗਾ।
ਹਾਂ। ਪੁੱਛ ਨਾ ਭੈਣੇ, ਬਾਹਲੀ ਟੈਨਸ਼ਨ ਹੋਈ ਪਈ, ਐਂ ਲੱਗਿਆ ਪਿਆ ਕਿਹੜੇ ਵੇਲੇ ਜਵਾਕ ਜਿਹਾ ਘਰੇ ਆ ਜੇ।
ਉਧਰੋਂ ਰਾਤ ਹੋ ਗਈ, ਵੜ ਵੜ ਖਾਂਦਾ ਘਰ।
8 ਵਜੇ ਪਏ ਨੇ। ਹੋਰ ਡਿੱਕੀ ਜਾਨੀ ਮੈਂ ਤਾਂ ਕਦੋਂ ਦੀ, ਮੈਂ ਕਹੀ ਨੀ ਵੀ ਹੁਣ ਵੀ ਆਜੂ, ਹੁਣ ਵੀ ਆਜੂਗਾ, ਬਾਹਰ ਵੀ ਨੀ ਡਾਇਆ।
ਹੂੰ।
ਮੈਂ ਤਾਂ ਇਸ ਗੱਲ ਦੀ ਮਾਰੀ ਨੇ ਖੁੱਲਾ ਪਿਆ ਵੀ ਕਿਤੇ ਜਵਾਕ ਬਾਹਰ ਭੀੜਿਆ ਨਾ ਦੇਖ ਕੇ ਮੁੜ ਜੇ ਬਾਹਰੋਂ।
ਹਾਂ, ਇਹ ਤਾਂ ਹੈਗਾ, ਪੱਕਾ ਤਾਂ ਭਮੱਤਰ ਗਿਆ ਹੋਣਾ, ਕੀ ਪਤਾ ਕਿੱਧਰ ਲੰਘ ਗਿਆ ਕੰਜਰ। ਅੱਗੇ ਤਾਂ ਸਾਡੇ ਘਰੇ ਜਾ ਵੜਦਾ ਸੀਗਾ,
ਉਹ ਪਤਾ ਨਹੀਂ ਖਣੀ ਤਾਂ kamo ਨੇ ਕੁਛ ਕਹਿਤਾ ਵੀ ਉਹਨਾਂ ਦੇ ਘਰੇ ਨਾ ਜਾਇਆ ਕਰ, ਖਣੀ kamo ਸਾਡੇ ਘਰੇ ਲਾਂਭਾ ਦੇ ਆਈ, ਖਣੀ ਤੂੰ ਦੇ ਆਈ। ਉਹ ਤੇ ਸਾਡੇ ਜਵਾਕਾਂ ਨੇ ਕਹਿਤਾ, ਕਹਿੰਦਾ ਵੀ ਤੇਰੀ ਮੰਮੀ ਆਈ ਸੀ ਲਾਂਭਾ ਦੇਣ, ਵੀ ਸਾਡੇ ਘਰੇ ਨਾ ਆਇਆ ਕਰ। ਅੱਗੇ ਜਾਂਦਾ ਹੀ ਉੱਥੇ ਖੇਡੀ ਜਾਂਦਾ ਰਹਿੰਦਾ ਸੀ।
ਨਹੀਂ, ਮੈਂ ਹੀ ਕਿਹਾ ਸੀ, ਮੈਂ ਕਿਹਾ ਵੀ ਪੁੱਤ ਤੂੰ ਉੱਥੇ ਨਾ ਜਾਇਆ ਕਰ, ਵੀ ਗਰਮੀ ਆ, ਘਰੇ ਰਿਹਾ ਕਰ ਦੀਦੀ ਕੋਲੇ। ਉਹ ਕਿਤੇ ਬਸ ਹਾਂ।
ਹਾਂ, ਅੱਗੇ ਵਧੀਆ ਉੱਥੇ ਖੇਡੀ ਜਾਂਦਾ ਰਹਿੰਦਾ ਸੀ ਸਾਡੇ ਕੋਲੇ। ਮੈਂ ਘਰੇ ਹੀ ਹੁੰਦੀ ਸੀ ਜਵਾਕਾਂ ਕੋਲੇ, ਮੈਂ ਕਹਿੰਦੀ ਸੀ ਇੱਥੇ ਆ ਕੇ ਖੇਡ ਲੋ ਬਿੱਡਾਂ ਤੇ ਹਨਾ, ਵੀ ਕੂਲਰ ਚੱਲੀ ਜਾਂਦਾ ਗਾ। ਪਤਾ ਹੀ ਨਹੀਂ ਉਹਦੇ ਤਾਂ ਬਸ ਉਹਦੀ ਗੇੜਾ ਜਿਹਾ ਕੱਢ ਕੇ ਆਇਆ, ਕੀ ਉਹਨੂੰ ਭਮੱਤਰੀ ਲੱਗੀ ਸੀਗੀ।
ਪੁੱਛ ਹੀ ਨਾ ਭੈਣੇ, ਬਾਹਲੀ ਦਿਮਾਗ ਤੇ ਟੈਨਸ਼ਨ ਪਈ ਪਈ ਆ ਮੇਰੇ ਤਾਂ, ਜਵਾਕ ਜਿਹਨੂੰ ਦੇਖੇ ਬਿਨਾਂ ਸਾਹ ਨਹੀਂ ਨਿਕਲਦੇ।
ਹਾਂ, ਐਂ ਤਾਂ ਹੈਗਾ ਭੈਣੇ। ਚੱਲ ਕੋਈ ਨੀ, ਚੱਲ ਠੀਕ ਆ ਰਮਨ ਫਿਰ।
ਕੋਈ ਨਾ ਭੈਣੇ, ਧੰਨਵਾਦ ਤੇਰਾ, ਤੂੰ ਆ ਕੇ ਪਤਾ ਲੈ ਗਈ, ਨਹੀਂ ਕੋਈ ਨਹੀਂ ਆਉਂਦਾਗਾ।
ਹੋਰ ਮੈਂ ਕਿਹਾ ਚੱਲ ਐਂ ਤਾਂ ਹੈਗਾ ਨਾ, ਉਹਦੀ ਤਾਂ ਕੋਈ ਗੱਲ ਨੀ, ਫੇਰ ਵੀ ਤੈਨੂੰ ਪਤਾ ਆਪਦੇ ਹਨਾ ਨਿਆਣੇ ਆ, ਜਾਂ ਆਪਦੇ ਢਿੱਡ ਤੇ ਹੱਥ ਧਰ ਕੇ ਦੇਖ ਗਿਆ ਆਪਾਂ ਨੂੰ ਪਤਾ, ਬੱਚਿਆਂ ਵਾਲੇ ਤਾਂ ਜ਼ਰੂਰ ਗੱਲ ਸਮਝਦੇ ਆ ਹਨਾ, ਹੋਰ ਤਾਂ ਤੈਨੂੰ ਪਤਾ ਤਮਾਸ਼ਾ ਹੀ ਆ ਲੋਕਾਂ ਦਾ। ਠੀਕ ਆ ਰਮਨ ਫਿਰ।
ਕੋਈ ਨਾ। ਹਾਏ ਪੁੱਤ, ਆ ਜਾ, ਤੇਰੀ ਮਾਂ ਤੈਨੂੰ ਉਡੀਕੀ ਜਾਂਦੀ ਆ, 8 ਵਜੇ ਪਏ ਨੇ ਪੁੱਤ, ਤੂੰ ਤਾਂ 2 ਮਿੰਟ ਨਹੀਂ ਸੀ ਰਹਿੰਦਾ ਮਾਂ ਤੋਂ ਬਿਨਾਂ, ਅੱਜ ਕਿਵੇਂ ਇੰਨਾ ਚਿਰ ਹੋ ਗਿਆ।
ਕਿਸੇ ਦਾ ਪੁੱਤ ਕੱਲਾ ਕਹਿਰਾ ਵੀ ਨਾ ਹੋਵੇ। kamo ਕਿੱਧਰੋਂ ਆਈ?
ਹਾਂ ਭਾਬੀ, ਭਾਬੀ ਮੈਂ ਦੁੱਧ ਲੈ ਕੇ ਆਈ ਆਂਗੀ।
ਆਏ ਹਾਏ, ਹਨੇਰਾ ਹੋਇਆ ਪਿਆ ਸੀਗਾ, ਆ ਡੈਡੀ ਨੂੰ ਭੇਜ ਦਿੰਦੀ।
ਮੈਂ ਡੈਡੀ ਥਾਣੇ 'ਚ ਗਿਆ ਹੋਇਆ, ਤੈਨੂੰ ਪਤਾ ਹੀ ਆ। ਮੈਂ ਵੀ ਨਾ ਉਧਰ ਧਰ ਕੇ ਡੋਲੂ ਡੈਰੀ ਵਾਲਿਆਂ ਦੇ ਭਾਲਣ ਵਾਗੀ ਸੀ ਬੰਸ਼ ਨੂੰ, ਕਿਤੇ ਨਹੀਂ ਲੱਭਦਾ ਹੈਗਾ ਗਾ।
ਹਾਏ ਲੈ,
ਇੰਨਾ ਮਨ ਖਰਾਬ ਹੋਇਆ ਪਿਆ, ਹਾਏ ਊਂ ਨਾ ਜਵਾਕ ਨਾ ਕੋਈ ਉਨੀ ਇੱਕੀ ਹੋ ਜੇ।
ਓਹੋ, ਹਾਂ ਐਂ ਤਾਂ ਹੈਗਾ, ਮਨ ਤਾਂ ਖਰਾਬ ਹੋਈ ਜਾਂਦਾ ਵੀ ਕਿਹੜਾ ਬਾਹਲੇ ਸੀ, ਕੱਲਾ ਸੀਗਾ ਹਨਾ।
ਤੈਨੂੰ ਪਤਾ ਭਾਬੀ ਉਹ ਤਾਂ ਇਕੱਲਾ ਹੀ ਸੀਗਾ, ਅਸੀਂ ਤਾਂ ਉਹਨੂੰ ਸਾਰੇ ਕਿੰਨਾ ਪਿਆਰ ਕਰਦੇ ਸੀਗੇ।
ਹਮ।
ਮੈਨੂੰ ਇਹ ਆ, ਹਾਏ ਜੇ ਕੋਈ ਚੱਕ ਚੁੱਕ ਕੇ ਲੈ ਗਿਆ ਹੋਇਆ, ਉਹਨੂੰ ਮੈਂ ਇੰਨਾ ਰੋਕਦੀ ਹੁੰਦੀ ਸੀਗੀ ਵੀ ਬੰਸ਼ ਤੂੰ ਕਿਤੇ ਨਾ ਜਾ, ਕਿਤੇ ਨਾ ਜਾ, ਘਰੇ ਖੇਡ। ਉਹ ਵੀ ਨਾ ਕਹਿ ਦਿੰਦਾ ਮੈਂ ਤਾਂ ਘਰੇ ਨਹੀਂ ਖੇਡਦਾ, ਮੈਂ ਤਾਂ ਬਾਹਰ ਜਾਊਂਗਾ ਦੀਦੀ, ਬਾਹਰ ਜਾਊਂ। ਤੈਨੂੰ ਪਤਾ ਭਾਬੀ ਕੰਮ ਵਾਲਿਆਂ ਦੇ ਜਵਾਕਾਂ ਨਾਲ ਉਹ ਖੇਡਣ ਲੱਗ ਜਾਂਦਾ, ਉਹ ਕੌਂਛਣ ਲੱਗ ਜਾਂਦੇ ਸੀਗੇ ਵੀ ਤੁਸੀਂ ਲੈ ਕੇ ਨਾ ਆਇਆ ਕਰੋ ਨਾਲ ਜਵਾਕ ਨੂੰ।
ਹਾਂ ਤਾਂ ਉਹ ਤਾਂ ਹੀ।
ਤੈਨੂੰ ਤਾਂ ਪਤਾ ਹੀ ਹੈਗਾ, ਹੁਣ ਦੇਖ ਲਾ ਪਤਾ ਨੀ ਕਿੱਥੇ ਹੋਣਾਗਾ।
ਹਾਂ ਤਾਂ ਉਹ ਸਮਾਂ ਵਧੀਆ ਸਾਡੇ ਘਰੇ ਖੇਡਦਾ ਸੀ, ਤੇਰੀ ਮੰਮੀ ਕਲਾਂਬਾ ਦੇ ਆਈ ਜਾ ਕੇ। ਉਹ ਸਾਡੇ ਜਵਾਕ ਕਹਿੰਦੇ ਬੰਸ ਭਾਜਾ, ਕਹਿੰਦਾ ਤੇਰੀ ਮੰਮੀ ਆਈ ਸੀ ਲੜਦੀ ਸੀਗੀ। ਉਹ ਤਾਂ ਫਿਰ ਜਮੀ ਨਹੀਂ ਖੜਾ। ਮੈਂ ਉਹਨੂੰ ਕਹੀ ਗਈ, ਮੈਂ ਕਿਹਾ ਚੱਲ ਕੋਈ ਨੀ ਪੁੱਤ, ਮੈਂ ਕਿਹਾ ਖੜਾ ਲਓ, ਐਂ ਤਾਂ ਮੈਂ ਕਿਹਾ ਇੱਕ ਦੂਜੇ ਦੇ ਮਾਰਿਆ ਨਾ ਕਰੋ, ਐਂ ਤਾਂ ਲਾਂਭੇ ਮੈਂ ਕਿਹਾ ਕੁਛ ਨੀ ਹੁੰਦਾ ਗਾ। ਨਾ ਨਾ ਉਹਦੀ ਭੱਜ ਗਏ।
ਉਹੀ ਗੱਲ, ਜਵਾਕਾਂ ਪਿੱਛੇ ਕੀ ਲੜਨਾ ਹੁੰਦਾ, ਜਵਾਕ ਤਾਂ ਮਿੰਟ ਚ ਇੱਕੋ ਜਿਹੇ ਹੋ ਜਾਂਦੇ ਆ।
ਹਾਂ ਐਂ ਤਾਂ ਹੈਗਾ ਕੰਮ।
ਪਤਾ ਭਾਬੀ ਕੀ ਆ, ਅੱਜ ਕੱਲ ਤਾਂ ਨਾ ਜਵਾਕ ਚੱਕ ਚੱਕ ਵੇਚੀ ਵੀ ਜਾਂਦੇ ਨੇ ਲੋਕ। ਹੁਣ ਤੈਨੂੰ ਪਤਾ ਹੀ ਆ, ਆਪਣੇ ਸ਼ਹਿਰ 'ਚ ਕਿੱਥੇ ਪਤਾ ਲੱਗਦਾਗਾ।
ਹਾਂ ਹਾਂ, ਆਦੀ ਮੰਮੀ ਕੋਲੇ ਨਾ ਕਹਿਦੀ, ਮਾਵਾਂ ਦੇ ਦਿਲ ਪਤਲੇ ਹੀ ਹੁੰਦੇ ਆ ਪੁੱਤ। ਉਹਨੂੰ ਭਾਲਦੇ ਭਾਲਦੇ ਕਿਤੇ ਹੋਰ ਨਾ ਉਹਦਾ ਅਟੈਕ ਹੋ ਜੇ, ਮਾਵਾਂ ਦੇ ਦਿਲ ਤਾਂ ਪਤਲੇ ਹੀ ਹੁੰਦੇ ਆ। ਤੈਨੂੰ
ਮਾਂ ਤਾਂ ਮੇਰੀ ਆਪ ਨਹੀਂ ਸੁਣਦੀ ਸੀਗੀ, ਜਦੋਂ ਉਹਨੂੰ ਕਹਿੰਦੀ ਸੀ ਵੀ ਨਾਲ ਲੈ ਜਾ, ਵੀ ਮੈਂ ਵੀ ਕੰਮ ਤੇ ਜਾਣਾਗਾ, ਉਹ ਕਿਹੜਾ ਸੁਣਦੀ ਸੀਗੀ। ਵੀ ਜਾਂ ਮੈਂ ਕੰਮ ਕਰ ਲੈਂਦੀ ਜਾਂ ਉਹ ਕਰ ਲੈਂਦੀ।
ਐਂ ਤਾਂ ਹੈਗਾ। ਹਾਂ, ਇੱਕ ਕਰ ਲੈਂਦੀਆਂ ਚੱਲ।
ਉਹ ਤਾਂ ਕਹਿੰਦੀ ਸੀ ਤੂੰ ਵੀ ਕੰਮ ਤੇ ਜਾ, ਸਰਦਾ ਨਹੀਂ, ਮੈਂ ਵੀ ਕੰਮ ਤੇ ਜਾਊਂਗੀ। ਫਿਰ ਹੁਣ ਜਵਾਕ ਨੂੰ ਜੇ ਐਂ ਛੱਡਾਂਗੇ, ਤੈਨੂੰ ਪਤਾ ਹੀ ਆ ਭਾਬੀ, ਮੈਨੂੰ ਤਾਂ ਦਿਲ ਡਰੀ ਜਾਂਦਾਗਾ, ਰੱਬ ਨਾ ਕਰੇ ਕੋਈ 19 21 ਹੋ ਗਈ, ਹਾਏ ਕੀ ਕਰਾਂਗੇ ਅਸੀਂ।
ਤਾਂ ਕੁਛ ਨੀ ਹੁੰਦਾ ਐ ਤਾਂ, ਵਾਹਿਗੁਰੂ ਨੂੰ ਫਿਕਰ ਆਣਾ ਆ ਜਾਊਗਾ। ਕੀ ਪਤਾ ਉਹਨੂੰ ਕੀ ਚੌਂਦੀ ਲੱਗੀ ਪੇੜ, ਹਜੇ ਤੱਕ ਨੀ ਘਰੇ ਵਾਪਸ ਹੋਇਆਗਾ।
ਹੋਰ ਭਾਬੀ, ਅੱਗੇ ਤਾਂ ਨਾ 5 ਵਜੇ ਘਰੇ ਆ ਜਾਂਦਾ ਹੁੰਦਾ ਸੀਗਾ। ਉਹ ਤਾਂ ਹਨੇਰੇ ਤੋਂ ਉਹਨੂੰ ਬੜਾ ਡਰ ਲੱਗਦਾ ਸੀ, ਹਨੇਰੇ 'ਚ ਨਾ ਘਰੋਂ ਬਾਹਰ ਨਹੀਂ ਸੀ ਨਿਕਲਦਾ। ਅੱਜ ਕਮਲਾ ਪਤਾ ਨਹੀਂ ਕਿੱਥੇ ਹੋਣਾਗਾ।
ਐਂ ਤਾਂ ਮੈਨੂੰ ਪਤਾ, ਜੇ ਕਈ ਵਾਰੀ ਹਨੇਰਾ ਹੋ ਜਾਂਦਾ ਸਾਡੇ ਜਵਾਕਾਂ ਨੂੰ ਕਹਿੰਦਾ ਚਲੋ ਠੀਕ ਆ ਸੁੰਮੇ, ਮੈਂ ਤਾਂ ਜਾਣਾਗਾ, ਹਨੇਰਾ ਹੋ ਗਿਆ, ਮੇਰੀ ਮੰਮੀ ਕੁੱਟੂਗੀ।
ਹੋਰ ਚੱਲ ਚੰਗਾ ਭਾਬੀ, ਮੈਂ ਤਾਂ ਰੋਟੀ ਟੁੱਕ ਦਾ ਕਰਨਾ ਹੋਊਗਾ।
ਚੰਗਾ।
ਮੰਮੀ ਘਰੇ ਆ ਗਈ ਇਹਦਾ ਮਤਲਬ।
ਹਾਏ ਮੇਰੇ ਪੁੱਤ ਆ ਜੇ ਘਰੇ। ਕਿੱਧਰ ਵਗ ਗਈ ਸੀ ਤੂੰ kamo?
ਮੇਰੀ ਜਾਨ ਕਿਹੜਾ ਮਾਂ ਸੌਖੀ ਆ। ਮੈਂ ਤਾਂ ਆਪ ਬੰਸ਼ ਨੂੰ ਲੱਭਣ ਬਾਗੀ ਸੀਗੀ, ਡੈਰੀ ਤੇ ਡੋਲੂ ਧਰ ਕੇ ਮੈਂ ਪੁੱਛਣ ਬਾਗੀ, ਮੈਂ ਖਬਰਾਂ ਕਿਸੇ ਦੇ ਘਰੇ ਖੇਡਦਾ ਖੂਡਦਾ ਹੋਵੇ। ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਹੈਗੀ।
ਕੀ ਕਰਾਂ, ਜਵਾਕ ਬਿੰਦ ਨਹੀਂ ਸੀ ਬਾਹਰ ਰਹਿੰਦਾ। 2 ਵਜੇ ਦਾ ਗਿਆ ਹੋਇਆ, ਆਹ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਇਆ। ਪਤਾ ਨਹੀਂ ਕਿੱਥੇ ਹੋ ਕਿੱਥੇ ਨਾ।
ਹੋਰ ਤੁਹਾਡੇ ਨਾਲੋਂ ਵੱਧ ਤਾਂ ਉਹ ਮੇਰੇ ਨਾਲ ਰਹਿੰਦਾ ਸੀਗਾ। ਮੈਨੂੰ ਟੈਨਸ਼ਨ ਹੈਗੀ, ਕਿੱਧਰ ਗਿਆ ਮੈਨੂੰ ਛੱਡ ਕੇ। ਉਹ ਤਾਂ ਸੌਂਦਾ ਵੀ ਮੇਰੇ ਨਾਲ ਸੀਗਾ, ਦੀਦੀ ਦੀਦੀ ਦੀਦੀ। ਹੁਣ ਮੈਂ ਕਿੱਥੋਂ ਲੈ ਕੇ ਆਵਾਂ ਬੰਸ਼ ਨੂੰ?
ਟੈਨਸ਼ਨ ਹੋਈ ਪਈ ਆ, ਹਜੇ ਤੱਕ ਤੇਰਾ ਪਿਓ ਵੀ ਨਹੀਂ ਆਇਆ। ਪਤਾ ਨਹੀਂ ਕੀ ਕਹਿਣਗੇ ਪੁਲਿਸ ਵਾਲੇ ਕੀ ਨਾ।
ਉਹ ਤਾਂ ਠੀਕ ਆ, ਪਰ ਆਪਾਂ ਨਾ ਆਪ ਫੋਨ ਕਰ ਲੈਣਾ ਸੀਗਾ, ਹੈਂ, ਖਬਰਾਂ ਕੋਈ ਹੱਲ ਹੋ ਜਾਂਦਾ। ਆਪਾਂ ਸਰਪੰਚ ਕੋਲ ਚੱਲਦੇ, ਮਿੰਨਤਵਾੜੀ ਕਰ ਲੈਂਦੇ, ਕੋਈ ਨਾ ਕੋਈ ਹੱਲ ਤਾਂ ਨਿਕਲ ਹੀ ਆਉਣਾ ਸੀ।
ਜਾ ਆਈ ਸੀ ਸਰਪੰਚ ਕੋਲੇ ਵੀ ਜਾ ਆਈ ਸੀ ਮੈਂ। ਸਰਪੰਚ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਹੋਕਾ ਦਵਾ ਦਿਓ, ਆ ਜਾਊਗਾ।
ਹੁਣ ਤਾਂ ਹੋਕਾ ਵੀ ਦਵਾਤਾ, ਕੀ ਕਰੀਏ? ਹਾਏ ਦੇਖੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ ਵੀ ਬੰਸ਼ ਦੇ ਇਹੋ ਜਿਹਾ ਦਿਮਾਗ 'ਚ ਆਇਆ ਕੀ, ਕਿੱਧਰ ਤੁਰ ਗਿਆ।
ਆ ਗਿਆ ਤੇਰਾ ਪਿਓ ਵੀ। ਕਿਉਂ ਜੀ, ਕੀ ਕਹਿੰਦੇ ਪੁਲਿਸ ਵਾਲੇ? ਮੁੰਡਾ ਮਿਲ ਜੂਗਾ?
ਪੁਲਿਸ ਵਾਲੇ ਨੇ ਕੀ ਕਹਿਣਾ?
ਕੀ ਕਹਿੰਦੇ, ਮੁੰਡਾ ਮਿਲ ਜੂਗਾ?
ਪਹਿਲੀ ਗੱਲ ਤਾਂ ਉੱਥੇ ਗਰੀਬ ਦੀ ਸੁਣਵਾਈ ਨਹੀਂ ਹੁੰਦੀ,
ਹਾਏ
ਬਿਠਾਈ ਰੱਖਿਆ।
ਹੁਣ
ਫਿਰ ਕਹਿੰਦੇ 24 ਘੰਟਿਆਂ ਤੋਂ ਬਾਅਦ ਰਿਪੋਰਟ ਲਿਖਾਂਗੇ ਅਸੀਂ, 24 ਘੰਟੇ ਤੁਸੀਂ ਆਪ ਭਾਲੋ।
ਦੇਖ ਲਿਆ।
ਵੀ ਹੁਣ ਪੁਲਿਸ ਵਾਲੇ ਆਉਂਦੇ ਨੀ ਗੇ?
ਉਹਨਾਂ ਨੇ ਕੀ ਕਹਿਣਾ ਪੁਲਿਸ ਵਾਲੇ ਨੇ ਭਾਈ, ਉਹ ਤਾਂ 24 ਘੰਟੇ ਤੇ ਕਹਿੰਦੇ 24 ਘੰਟੇ ਤੱਕ ਹੈਗਾ ਤਾਂ ਠੀਕ ਹੈ, ਸਾਨੂੰ ਦੱਸ ਜਿਓ, ਨਹੀਂ 24 ਘੰਟੇ ਤੋਂ ਬਾਅਦ ਰਿਪੋਰਟ ਲਿਖੀ ਜਾਊਗੀ।
ਮੰਮੀ ਰੋਈ ਕਿਉਂ ਜਾਨੀ ਆ?
ਹਾਏ ਵੰਸ਼, ਆ ਜਾ ਪੁੱਤ।
ਪੈਸਿਆਂ ਬਿਨਾਂ ਕਿੱਥੇ ਕੰਮ ਕਰਦੇ ਨਾਲੇ ਉਹ, ਉਹਨਾਂ ਨੂੰ ਤਾਂ ਪੈਸੇ ਚਾਹੀਦੇ ਆ।
ਜੀ ਤੁਸੀਂ ਕੋਈ ਮਿਹਨਤ ਬਾੜੀ ਕਰ ਲੈਂਦੇ, ਕਹਿ ਦਿੰਦੇ ਵੀ ਮੁੰਡਾ ਲੱਭ ਕੇ ਦੇ ਦਿਓ ਸਾਨੂੰ।
ਹਾਏ ਰੱਬਾ।
ਮੇਰਾ ਤਾਂ ਜੀ ਨਹੀਂ ਲੱਗਦਾ,
ਬਥੇਰੀਆਂ ਮਿੰਨਤਾਂ ਤਰਲੇ ਕੀਤੇ, ਮੈਂ ਕਿਹਾ ਜੀ ਗਰੀਬ ਆ ਅਸੀਂ ਤਾਂ, ਹੈਂ ਇੰਨੇ ਜੋਗਰੇ ਹੈ ਨਹੀਂ ਗੇ, ਤੁਸੀਂ ਸਾਡੀ ਮਦਦ ਕਰੋ।
ਮੇਰਾ ਤਾਂ ਨਾ
ਬਸ ਇੱਕ ਗੱਲ ਦੀ ਗਈ, 24 ਘੰਟੇ 24 ਘੰਟੇ 24 ਘੰਟੇ 24 ਘੰਟੇ।
ਦਿਲ ਡਰੀ ਜਾਂਦਾ,
ਇੱਕ ਗੱਲ ਤਾਂ ਹੈਗੀ ਆ ਮੰਮੀ, ਆਪਾਂ ਹੋ ਕੇ ਵੀ ਦਵਾਏ ਆਗੇ, ਆਪਾਂ ਲੱਭ ਕੇ ਵੀ ਆਇਆ ਸਾਰੇ ਪਿੰਡ 'ਚ, ਸਾਰੇ ਸਾਰੇ ਪਤਾ ਲੱਗ ਗਿਆ ਵੀ ਆਹ ਸ਼ਹਿਰ ਵਾਲੀਆਂ ਗਲੀਆਂ 'ਚ ਵੀ ਲੱਭ ਲਿਆ, ਜਿਹੜੇ ਪਾਸੇ ਆਪਾਂ ਰਹਿੰਦੇ ਆ ਪਿੰਡ ਵਾਲੀ ਸਾਈਡ ਵੀ ਛਾਲ ਮਾਰੀ। ਹੁਣ ਜੇ ਕਿਤੇ ਹੁੰਦਾ ਤਾਂ ਲੱਭ ਹੀ ਜਾਂਦਾ।
ਉਹ ਤਾਂ ਭਾਈ ਹਰੇਕ ਹੀ ਕਹੀ ਜਾਂਦਾ ਹੈ ਵੀ ਜੇ ਸਾਨੂੰ ਇੱਥੇ ਆ ਗਿਆ ਤਾਂ ਅਸੀਂ ਨਾਲ ਲਿਆਵਾਂਗੇ, ਜੇ ਕਿਤੇ ਮਿਲ ਗਿਆ ਸਾਨੂੰ।
ਪਰ ਕੋਈ ਨਾ ਕੋਈ ਤਾਂ ਛੱਡ ਹੀ ਜਾਂਦਾ, ਇੰਨੇ ਹੋ ਕੇ ਦਵਾ ਤੇ।
ਹੈਂ ਪਿੰਡ ਵਾਲੇ ਤਾਂ ਕਹੀ ਜਾਂਦੇ ਆ ਵੀ ਮਿਲੇ ਤਾਂ ਸਹੀ। ਇੱਕ ਜਵਾਕ ਸੀ, ਉਹ ਵੀ ਖੋ ਬੈਠਾ ਮੈਂ ਤਾਂ।
ਹਾਏ ਰੱਬਾ, ਹਾਏ ਜੇ ਕਿਤੇ ਉਮਾ।
ਦਿਲ ਘਬਰਾਈ ਜਾਂਦਾ, ਕੋਈ ਗੱਲ ਨਾ ਹੋ ਜਾਏ ਕਿਤੇ, ਕੱਲਾ ਕੱਲਾ ਜਵਾਕ ਆ।
ਹੋਰ ਮੇਰੇ ਤਾਂ ਆਪ ਟੈਨਸ਼ਨ ਹੋਈ ਪਈ ਆ। ਦੇਖੀ ਹਾਏ ਜੀ 19 ਕੀ ਹੋ ਗਈ। ਹਾਏ ਮੰਮੀ ਆਪਾਂ ਕੀ ਕਰਾਂਗੇ? ਹਾਏ ਹਾਏ ਬੰਚ ਨੂੰ ਕਿੱਧਰ ਭੱਗ ਗਿਆ ਹੋਊ, ਜੇ ਕੋਈ ਚੱਕ ਕੇ ਲੈ ਗਿਆ ਹੋਇਆ ਬੰਚ ਨੂੰ।
ਐ ਨਾ ਬੋਲ ਪੁੱਤ, ਆ ਜੂਗਾ।
ਹਾਏ
ਮੈਂ ਤਾਂ ਆਪ ਰੱਬ ਮੂਹਰੇ ਅਰਦਾਸਾਂ ਕਰਦੀ ਆ, ਵਾਹਿਗੁਰੂ ਮੇਰੇ ਪੁੱਤ ਨੂੰ ਘਰੇ ਭੇਜ ਦੇ, ਜੇ ਕਿਤੇ ਭੁੱਲਿਆ ਭਟਕਿਆ ਕਿਤੇ ਬੈਠਾ ਉਹਨੂੰ ਘਰ ਨੂੰ ਰਾਹ ਦਿਖਾ ਦੇ।
ਹਾਏ ਹਾਏ ਰੱਬਾ।
ਆਪਦਾ ਕਦੋਂ ਕਦਾ ਜਵਾਕ ਗਿਆ ਗਾ, ਭੁੱਖਣ ਭਾਣਾ, ਰੋਟੀ ਖਾਧੀ ਹੋਊ ਜਾਂ ਨਾ, ਚਾਹ ਪਾਣੀ ਪੀਤਾ ਹੋਊ ਜਾਂ ਨਾ।
2 ਵਜੇ ਗਿਆ ਡੈਡੀ ਚਾਹ ਪੀ ਕੇ। ਹੋਰ
ਪਰ ਹੁਣ ਵੀ ਪੁੱਤ ਕਿਹੜਾ ਵੇਲਾ ਹੋ ਗਿਆ ਹੈਂ। ਅਕਸਰ ਜਵਾਕ ਆ, ਜਵਾਕ ਨੂੰ ਭੁੱਖ ਤਾਂ ਲੱਗਦੀ ਆ। ਅੱਗੇ ਬੰਦੇ ਝੱਟੇ ਦੋ ਦੋ ਘੰਟਿਆਂ ਬਾਅਦ, ਤਿੰਨ ਤਿੰਨ ਘੰਟਿਆਂ ਬਾਅਦ ਕਹਿੰਦਾ ਸੀ ਮੈਂ ਭੁੱਖ ਲੱਗੀ ਆ, ਮੈਂ ਤਾਂ ਕੁਛ ਖਾਣਾ ਗਾ, ਭੁੱਖ ਲੱਗੀ ਆ, ਮੈਂ ਤਾਂ ਕੁਛ ਖਾਣਾ ਗਾ। ਆਹ ਟਾਈਮ ਆ ਗਿਆ, ਕੈ ਵਜੇ ਦਾ ਗਿਆ ਵਾ? 2 ਵਜੇ ਗਿਆ ਸੀ ਕਿ 3 ਵਜੇ?
ਮੈਂ ਅੱਜ ਕੰਮ ਤੇ ਨਾ ਜਾਂਦੀ, ਦੇਖੀ ਕੀ ਲੈਣਾ ਸੀ ਇਹ ਜਿਹੇ ਕੰਮ ਤੋਂ। ਮਾਂ ਵੀ ਨਹੀਂ ਸੀ ਮੰਨਦੀ ਨਾ, ਆਪਣਾ ਸਾਰੇ ਟੱਬਰ ਦਾ ਕੰਮ ਕਰੇ ਬਿਨਾਂ ਸਰਦਾ ਨਹੀਂ ਹੈਗਾ ਗਾ। ਮੈਂ ਕਹਿੰਦੀ ਹੁੰਦੀ ਸੀ ਨਾ ਮੰਮੀ ਕੰਮ ਛੱਡ ਦੇ, ਕੰਮ ਛੱਡ ਦੇ, ਮੈਂ ਕੰਮ ਕਰਨ ਵਾਲੀ ਹੈਗੀ ਆ, ਮੈਂ ਕਰ ਲੂੰਗੀ।
ਹਾਂਜੀ,
ਪੁੱਤ ਫਿਰ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ ਸੀ।
ਹੁਣ ਗੁਜ਼ਾਰੇ ਨੂੰ ਕੀ ਕਰੇਂਗੀ? ਲੱਭ ਲੈ ਕਿੱਥੋਂ ਲੱਭੇਗੀ?
ਜਿਹਦੇ ਮਾਰੇ ਕੰਮ ਕਰਦੇ ਸੀ ਉਹੀ ਨਹੀਂ ਸਿਆ ਰਿਹਾ ਹੋਣਾ। ਚੱਲ ਵੀ ਜਵਾਕ ਦਾ ਕੁਛ ਬਣ ਜੂ।
ਮੰਨੂ ਹੀ ਨਹੀਂ ਹੈਗੀ ਗੀ। ਨਾਲੇ ਜਵਾਕ ਸਵੇਰੇ ਕਹੀ ਗਿਆ ਮੈਨੂੰ ਨਾਲ ਲੈ ਜਾ, ਮੈਨੂੰ ਨਾਲ ਲੈ ਜਾ। ਖਬਰਾਂ ਗੁੱਸੇ 'ਚ ਕਿੱਧਰ ਤੁਰ ਗਿਆ ਹੋਊਗਾ ਵੀ ਮੇਰੀ ਮਾਂ ਮੈਨੂੰ ਨਾਲ ਨਹੀਂ ਲੈ ਕੇ ਗਈ।
ਪੁੱਤ ਉਹ ਗੁੱਸਾ ਕਰਨ ਵਾਲਾ ਹੈ ਹੀ ਨਹੀਂ ਸੀ, ਕਿਤੇ ਹੀ ਨਹੀਂ ਗਿਆ ਹੋਣਾ, ਹੋਊ ਤਾਂ ਕਿਤੇ ਇੱਥੇ ਹੀ, ਮੈਨੂੰ ਪੱਕਾ ਯਕੀਨ ਆਗਾ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਹੁਣ ਤਾਂ ਪਰਮਾਤਮਾ ਦੇ ਹੱਥ ਡੋਰੀਆਂ, ਸੱਚੇ ਪਾਤਸ਼ਾਹ ਦੇ, ਉਹੀ ਕੁਛ ਕਰੂ, ਉਹਦੇ ਹੱਥ ਡੋਰੀ ਆ ਰੱਬ ਦੇ।
ਚਲ ਮੈਂ ਪਾਣੀ ਲੈ ਕੇ ਆਉਣੀ।
ਚੱਲ ਤੂੰ ਹੌਸਲਾ ਰੱਖ, ਤੂੰ ਨਾ ਐਵੇਂ ਬੜਾ ਹੋ ਡੋਲੀ ਜਾ।
ਕੋਈ ਨਾ ਜੀ।
ਕੋਈ ਨਹੀਂ, ਥਿਆ ਜਾਊਗਾ, ਇੱਥੇ ਹੀ ਕਿਤੇ ਹੋਊ ਪਿੰਡ ਪੁੰਡ ਚ।
ਕੋਈ ਨਾ।
ਹਾਂ।
ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੀ ਜਿਹੜੀ ਵੀਡੀਓ ਦੇਖ ਰਹੇ ਹੋ, 19 ਸਾਲਾ ਭੈਣ ਨੇ ਕੀਤਾ 4 ਸਾਲਾ ਭਰਾ ਦਾ ਕਾਤਲ। ਤੇ ਮਤਲਬ ਕਿ ਇਹਦੇ ਵਿੱਚ ਆਪਾਂ ਕੋਈ ਵੀ ਐਦਾਂ ਦੀ ਮਾਰ ਕੁਟਾਈ, ਕਿੱਦਾਂ ਦਾ ਵੀ ਨੁਕਸਾਨ ਨਹੀਂ ਦਿਖਾਇਆ ਹੈਗਾ ਗਾ। ਇਹ ਸੱਚੀ ਕਹਾਣੀ ਹੈ। ਤੁਹਾਨੂੰ ਕਿਹਾ ਸੀ ਵੀ ਅਸੀਂ ਵੀ ਚਲੋ ਬਣਾਈ ਹੈਗੀ ਹਨਾ, ਉਹ ਚੀਜ਼ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਵੀ ਉਹ ਕੁੜੀ ਨੇ ਕਿਵੇਂ ਕਿਵੇਂ ਕੀਤਾ ਹਨਾ। ਅਸੀਂ ਇਹ ਦੂਸਰਾ ਭਾਗ ਲੈ ਕੇ ਆਏ ਆ ਤੁਹਾਡੇ ਸਾਹਮਣੇ ਵੀ ਉਹ ਕੁੜੀ ਕਿੱਥੋਂ ਤੱਕ ਗਿਰੀ ਹਨਾ। ਪਹਿਲਾਂ ਆਪਦੇ ਭਰਾ ਨੂੰ ਮਾਰ ਕੇ ਉਹਨੇ ਬੋਰੀ ਦੇ ਵਿੱਚ ਪਾਤਾ। ਇਹ ਰੀਜਨ ਤੁਹਾਨੂੰ ਅੱਗੇ ਪਤਾ ਲੱਗੂਗਾ ਵੀ ਉਹਨੇ ਸਾਰਾ ਇਹ ਕੁਛ ਕਿਉਂ ਕੀਤਾ। ਸਾਰਾ ਕੁਝ ਸਟੋਰੀ 'ਚ ਤੁਹਾਨੂੰ ਦੱਸਾਂਗੇ, ਸਟੋਰੀ ਦੇ ਨਾਲ ਜੁੜੇ ਰਹੋ। ਬੋਰੀ ਦੇ ਵਿੱਚ ਪਾਤਾ ਹਨਾ। ਜਦੋਂ ਗੱਲ ਪੁਲਿਸ ਤੱਕ ਪਹੁੰਚ ਗਈ, ਫਿਰ ਉਹ ਕੁੜੀ ਡਰ ਗਈ। ਫਿਰ ਉਹਨੇ ਮਤਲਬ ਕਿ ਉਹ ਚੀਜ਼ ਨੂੰ ਹੋਰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਤੇ ਲੀੜਾ ਕੱਪੜਾ ਬੱਚੇ ਦਾ ਲਾਹ ਕੇ ਬਾਹਰ ਸੁੱਟਤਾ। ਤੇ ਅੱਗੇ ਤੁਸੀਂ ਦੇਖੋਗੇ ਸਟੋਰੀ ਦੇ ਵਿੱਚ ਕੀ ਕੀ ਹੈ, ਠੀਕ ਹੈ ਨਾ। ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਗੱਲ ਇੰਨੀ ਕੁ ਆ ਵੀ ਅੱਜ ਕੱਲ ਜਿਹੜੇ ਰਿਸ਼ਤੇ ਆ ਨਾ, ਰਿਸ਼ਤੇ ਨਹੀਂ ਰਹਿ ਗਏ, ਖੂਨ ਜਿਹੜਾ ਚਿੱਟਾ ਹੋ ਚੁੱਕਿਆ, ਖੂਨ ਪਾਣੀ ਬਣ ਚੁੱਕਿਆ। ਪਹਿਲਾਂ ਹੀ ਸੀ ਭੈਣ ਭਰਾ, ਭੈਣ ਭਰਾ ਤੋਂ ਜਾਨ ਵਾਰਦੇ ਸੀਗੇ। ਅੱਜ ਕੱਲ ਤਾਂ ਪੰਜ ਪੈਸਿਆਂ ਦੀ ਖਾਤਰ, 5 ਰੁਪਈਆਂ ਦੀ ਖਾਤਰ ਭੈਣ ਭਰਾ ਬੇਈਮਾਨ ਹੋ ਜਾਂਦੇ ਨੇਗੇ, ਠੀਕ ਹੈ। ਇਹ ਚੀਜ਼ਾਂ ਮੇਰੇ ਨਾਲੋਂ ਵੱਧ ਕੋਈ ਨਹੀਂ ਜਾਣ ਸਕਦਾ, ਕਿਉਂਕਿ ਕਦੇ ਵੀ ਮੈਂ ਔਨ ਕੈਮਰਾ ਆ ਕੇ ਇਦਾਂ ਦੀਆਂ ਗੱਲਾਂ ਨਹੀਂ ਕੀਤੀਆਂ ਹਨਾ। ਤੇ ਕਿਉਂਕਿ ਮੇਰੇ ਜਿੰਨਾ ਮੈਂ ਕਮਾਇਆ, ਕਮਾਈ ਕੀਤੀ, ਆਪਦੇ ਭੈਣ ਭਾਈਆਂ ਨੂੰ ਖਵਾਇਆ, ਤੇ ਮੇਰੇ ਭੈਣ ਭਰਾ ਇੱਕਦਮ ਮੇਰੇ ਤੋਂ ਕਿਨਾਰਾ ਕਰ ਗਏ, ਠੀਕ ਹੈ। ਕਿਉਂਕਿ ਬਹੁਤਿਆਂ ਦੀ ਲਾਈਫ ਦੇ ਨਾਲ ਇਦਾਂ ਦੀਆਂ ਗੱਲਾਂ ਜੁੜੀਆਂ ਹੁੰਦੀਆਂ ਨੇਗੀਆਂ ਹਨਾ, ਵੀ ਜਿਹੜਾ ਬੰਦਾ ਖੁਦ ਕੈਮਰੇ ਸਾਹਮਣੇ ਆ ਕੇ ਨਹੀਂ ਦੱਸ ਸਕਦਾ ਹੁੰਦਾ, ਕਿਉਂਕਿ ਅੱਜ ਕੱਲ ਰਿਸ਼ਤੇ ਨਾਤੇ ਕੋਈ ਨਹੀਂ ਹੈਗੇ, ਸਭ ਕੁਝ ਪੈਸਾ ਗਾ, ਕਲਯੁਗ ਹੈਗਾ, ਕਲਯੁਗ ਦੇ ਵਿੱਚ ਸਭ ਕੁਝ ਜਾਇਜ਼ ਚੱਲ ਰਿਹਾ ਗਾ, ਠੀਕ ਹੈ। ਤੇ ਇਸ ਕਰਕੇ ਪ੍ਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ ਹਨਾ। ਆਪਾਂ ਕਹਿ ਦਿੰਨੇ ਆ ਇੱਕ ਵਾਰੀ ਵੀ ਆਪਾਂ ਇੱਕੋ ਮਾਂ ਦੇ ਪੇਟੋਂ ਨਹੀਂ ਜੰਮਣਾ, ਇੱਕ ਵਾਰੀ ਜਹਾਨ ਤੇ ਆਉਣਾ, ਮੁੜ ਕੇ ਨਹੀਂ ਆਪਾਂ ਨੂੰ ਪਤਾ ਆਪਾਂ ਕਿਹਨੇ ਕਿੱਥੇ ਹੋਣਾ, ਕੀ ਹੋਣਾ ਕੀ ਨਾ, ਇਹ ਬਾਅਦ ਦੀਆਂ ਗੱਲਾਂ ਨੇ। ਤੇ ਜੇ ਇੱਥੇ ਹੱਸ ਲਾਂਗੇ ਹਨਾ, ਇੱਕ ਜ਼ਿੰਦਗੀ ਮਿਲੀ ਹੈਗੀ, ਉਹਨੂੰ ਹੱਸ ਖੇਡ ਕੇ ਗੁਜ਼ਾਰ ਲਓ, ਨਫ਼ਰਤ ਨਾ ਫੈਲਾਓ, ਬੇਸ਼ੱਕ ਭੈਣ ਭਾਈ ਆ, ਕੋਈ ਮਰਜ਼ੀ ਆ, ਸੁਚੇਤ ਰਹੋ ਵੀ ਐਦਾਂ ਦਾ ਜੇ ਕੋਈ ਕਦਮ ਚੁੱਕਣ ਲਈ ਸੋਚਦਾ ਵੀ ਆ। ਪਲੀਜ਼ ਐਦਾਂ ਦਾ ਕਦਮ ਕੋਈ ਨਾ ਚੁੱਕਿਓ ਜਿਹੜਾ ਕਿ ਤੁਹਾਡੇ ਪਰਿਵਾਰ ਤੇ ਭਾਰੂ ਪਵੇ, ਤੁਹਾਡੀ ਜ਼ਿੰਦਗੀ ਖਰਾਬ ਹੋਵੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। ਧੰਨਵਾਦ ਜੀ।